ਭਾਜੀ, ਬਹੁਤ ਹੀ ਵਧੀਆ ਪਿਆਰ ਦਿੱਤਾ ਪੰਜਾਬੀ ਕਮਿਊਨਿਟੀ ਨੇ।
ਜੀ।
ਵੱਡੇ ਲੈਵਲ ਤੇ ਪੰਜਾਬੀ ਕਮਿਊਨਿਟੀ ਉੱਥੇ ਇਕੱਠੀ ਹੋਈ ਸੀ ਤੇ ਖਿਡਾਰੀਆਂ ਨੂੰ ਵੀ ਬਹੁਤ ਹੌਸਲਾ ਅਫਜ਼ਾਈ ਦਿੱਤੀ।
ਜੀ।
ਕਿਸੇ ਨੇ ਪੈਸਾ ਦੇ ਕੇ, ਯੂਰੋ ਦੇ ਕੇ, ਕਿਸੇ ਨੇ ਵੈਸੇ ਉਤਸ਼ਾਹ ਦਿੱਤਾ ਤੇ ਬਹੁਤ ਚੰਗਾ ਲੱਗਿਆ।
ਜੀ। ਸਪੇਨ ਦੇ ਵਿੱਚ ਕੱਲ ਗੌਰਮੈਂਟ ਵੱਲੋਂ ਹਾਈ ਅਲਰਟ ਕੀਤਾ ਗਿਆ ਸੀਗਾ ਗਰਮੀ ਦਾ ਕਿ ਸੰਡੇ ਦਾ ਦਿਨ ਇਹੋ ਜਿਹਾ ਹੋਵੇਗਾ ਜਦੋਂ ਬਹੁਤ ਗਰਮੀ ਪਵੇਗੀ। ਇੱਥੇ ਅੱਜ ਕੱਲ ਪੰਜਾਬ ਦੇ ਵਿੱਚ ਗੱਲ ਕਰੀ ਜਾਂਦੇ ਆ ਜੀ, ਨਸ਼ਿਆਂ ਤੇ ਲੱਗ ਗਏ, ਟੀਕੇ ਲਾਉਣ ਲੱਗ ਗਏ, ਆਹ ਹੋ ਗਿਆ, ਉਹ ਹੋ ਗਿਆ, ਮਰ ਗਏ, ਲੁੱਟ ਗਏ। ਇਹਨਾਂ ਮੁੰਡਿਆਂ ਵੱਲ ਧਿਆਨ ਦੇਖ ਕੇ ਤੁਸੀਂ ਵੀ ਜਿਹੜੇ ਨਸ਼ੇ ਟੀਕੇ ਲਾਉਂਦੇ ਆ, ਤੁਸੀਂ ਵੀ ਦੇਖ ਲਓ ਕਿ ਇਦਾਂ ਦੀਆਂ ਛਾਤੀਆਂ ਬਣਾਉਣੀਆਂ ਤੇ ਮਿਹਨਤ ਕਰਨੀ ਪੈਣੀ ਗਰਾਊਂਡਾਂ 'ਚ। ਕਿਉਂ, ਕਿੱਦਾਂ ਕਰਨੀ ਪੈਣੀ ਕਿ ਨਹੀਂ?
ਹਾਂਜੀ ਹਾਂਜੀ, ਮਿਹਨਤ ਦਾ ਹੀ ਮੁੱਲ ਹੈ ਜੀ, ਮਿਹਨਤ ਕਰਕੇ ਇੱਥੇ ਆਏ ਹਾਂ ਜੀ।
ਇਹ ਤੁਹਾਡੀ ਗੱਲ ਤੇ ਮੈਂ ਕੁਝ ਲਿਖਿਆ, ਮੈਂ ਤੁਹਾਨੂੰ ਬੋਲ ਕੇ ਦੱਸਦਾ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਤੇ ਭਗਤ ਸਿੰਘ ਸਰਾਭੇ ਦੀ, ਇਹਨਾਂ ਸਭ ਕੁਰਬਾਨੀ ਕੀਤੀ ਆ, ਗੱਲ ਚੱਲਦੀ ਨਾਨਕ ਬਾਬੇ ਦੀ।
ਹਾਂ, ਆ ਜਾਓ, ਆ ਜਾਓ, ਬੋਲ ਕੇ ਤੁਸੀਂ ਦੱਸੋ ਜੀ। ਜੀ। ਜੀ।
ਇੱਥੇ ਸੀਸ ਤਲੀ ਤੇ ਧਰ ਲੈਂਦੇ ਕਿਸ਼ਨਪੁਰੇ ਵਾਲਿਆ, ਅਣਖ ਲਈ ਹੀ ਜਿਉਂਦੇ ਆ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਸ਼ੇਰਾਂ ਬੱਬਰ ਸ਼ੇਰਾਂ ਦੀ ਧਰਤੀ, ਯੋਧਿਆਂ ਦੀ ਧਰਤੀ ਪੰਜਾਬ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਪੰਜਾਬ ਤੋਂ ਸਪੇਨ ਦੇਖ ਰਹੇ ਸਰੋਤਿਆਂ ਦਾ welcome ਕਰਦੇ ਹਾਂ। ਅੱਜ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਉਸ ਟੀਮ ਦੇ ਨਾਲ ਜੋ ਟੀਮ ਸਪੇਨ ਦੇ ਵਿੱਚ ਰਹੀ ਜੇਤੂ। ਕਿੱਥੋਂ ਆਈ ਆ ਤੇ ਕਿਹਨੇ ਸੱਦੀ ਆ ਤੇ ਕਿਹਨਾਂ ਨੇ ਕੀਤੇ ਪ੍ਰਮੋਟ ਇਹਨਾਂ ਨੂੰ, ਤੇ ਆਪਾਂ ਕਰਦੇ ਆ ਇਹਨਾਂ ਨਾਲ ਗੱਲਬਾਤ। ਤੇ ਕੱਲ ਸੀਗਾ ਮੈਚ ਆਜ਼ਾਦ ਚੜ੍ਹਦੀ ਕਲਾ ਕਲੱਬ ਦਾ, ਜਿੱਥੇ ਇਹਨਾਂ ਨੇ ਆਪਣਾ ਲੋਹਾ ਮਨਾਇਆ। ਤੇ ਆਓ ਕਰਦੇ ਆ ਉਹਨਾਂ ਖਿਡਾਰੀਆਂ ਦੇ ਨਾਲ ਗੱਲਬਾਤ ਤੇ ਕਿਵੇਂ ਦੀ ਖੇਡ ਰਹੀ ਆ ਤੇ ਕਿਵੇਂ ਦਾ ਮੇਲਾ ਰਿਹਾ। ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਕਮੈਂਟੇਟਰ ਭਾਜੀ, ਤੁਹਾਡਾ welcome ਕਰਦੇ ਆ ਸਪੇਨ ਦੀ ਧਰਤੀ ਤੇ।
Thank you ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਾਰਾ ਕਿਸ਼ਨਪੁਰਾ kabaddi ਕਮੈਂਟੇਟਰ, ਕਿ ਜਿੱਥੇ ਗਏ ਪੰਜਾਬੀ ਲੈ ਗਏ ਨਾਲ kabaddi ਨੂੰ, ਤਾਂ ਹੀ ਰੁਤਬਾ ਮਿਲਿਆ ਅੱਜ ਕਮਾਲ kabaddi ਨੂੰ।
ਜੀ।
ਜੇ ਅਸੀਂ ਅੱਜ ਸਪੇਨ ਦੀ ਧਰਤੀ ਤੇ ਆਏ ਹਾਂ ਤੇ kabaddi ਕਰਕੇ ਆਏ ਹਾਂ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਉਹਨਾਂ ਸਾਰੇ ਹੀ ਖੇਡ ਪ੍ਰਮੋਟਰਾਂ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਤੇ ਸਪੈਸ਼ਲ ਤੌਰ ਤੇ ਮੈਂ ਧੰਨਵਾਦ ਕਰਦਾ ਐਨ ਐਲ sports ਕਲੱਬ ਐਫਸਾਡਮ, ਸਾਡੇ ਬੱਬੂ ਭਾਜੀ ਜੀ ਤੇ ਇੱਕ ਮੁੰਡਾ ਹਿੰਦਾ ਇਟਲੀ ਤੋਂ, ਜਿਨ੍ਹਾਂ ਦੇ ਸੱਦੇ ਬੁਲਾਵੇ ਤੇ ਇੱਥੇ ਉਚੇਚੇ ਤੌਰ ਤੇ ਅਸੀਂ ਪਹੁੰਚੇ ਹਾਂ।
ਜੀ। ਤੇ ਇਹ ਤੋਂ ਇਲਾਵਾ ਹੁਣ ਸਾਰੇ ਮੁੰਡਿਆਂ ਨੇ, ਇਹ ਵੀ ਭਾਈ ਬੈਸਟ ਰਿਹਾ, ਰੇਡਰ, ਬੈਸਟ ਰੇਡਰ ਤੇ ਬੈਸਟ ਜਾਫੀ, ਤੇ ਨਾਲ ਤੁਸੀਂ ਜਿੱਤੇ ਹੋ ਕੱਪ kabaddi ਦਾ।
ਹਾਂਜੀ। ਹਾਂਜੀ। ਜੀ
kabaddi ਖੇਡਣ ਵਾਸਤੇ ਮੇਰੇ ਹਿਸਾਬ ਨਾਲ ਪਹਿਲੀ ਵਾਰੀ, ਸਾਰੇ ਪਹਿਲੀ ਵਾਰੀ ਆਏ ਹੋ ਯੂਰਪ ਦੇ ਵਿੱਚ?
ਹਾਂਜੀ, ਸਾਰੇ ਪਹਿਲੀ ਵਾਰ।
ਸਾਰੇ ਪਹਿਲੀ ਵਾਰੀ ਹੋ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਪੂਰੀ ਦੁਨੀਆ ਘੁਮਾਵੇ, ਸਾਡੀਆਂ ਦੁਆਵਾਂ ਆ ਇਸ ਚੈਨਲ ਤੇ। ਤੇ ਜਿਹੜੇ ਬੰਦੇ ਦੇਖ ਰਹੇ ਹੋ ਸਾਰੇ ਇਹਨਾਂ ਪਲੇਅਰਾਂ ਲਈ ਦੁਆਵਾਂ ਕਰਿਓ, ਕਿਉਂਕਿ ਇਹ ਪ੍ਰਫੁੱਲਤ ਕਰ ਰਹੇ ਨੇ ਤੁਹਾਡੀ ਮਾਂ ਖੇਡ kabaddi ਨੂੰ, ਤੇ ਗਰਾਊਂਡਾਂ ਦੇ ਵਿੱਚ ਵੱਡੇ ਰਿਸਕ ਦੇ ਉੱਤੇ ਖੇਡਦੇ ਨੇ ਗਰਮੀ ਦੇ ਮੌਸਮ ਦੇ ਵਿੱਚ, ਜਿੱਥੇ ਸਪੇਨ ਦੇ ਵਿੱਚ ਕੱਲ ਗੌਰਮੈਂਟ ਵੱਲੋਂ ਹਾਈ ਅਲਰਟ ਕੀਤਾ ਗਿਆ ਸੀਗਾ ਗਰਮੀ ਦਾ ਕਿ ਸੰਡੇ ਦਾ ਦਿਨ ਇਹੋ ਜਿਹਾ ਹੋਵੇਗਾ ਜਦੋਂ ਬਹੁਤ ਗਰਮੀ ਪਵੇਗੀ, ਪਰ ਲੋਕ ਫਿਰ ਵੀ ਉਹ ਜਿਹੜੇ ਦੇਸੀ ਘਾਹ ਦੇ ਜਿਹੜਾ ਉਹ ਨਕਲੀ ਬਨੌਟੀ ਘਾਹ ਦੀ ਗਰਾਊਂਡ ਦੇ ਵਿੱਚ ਲੋਕ ਫਿਰ ਵੀ ਬਣੇ ਰਹੇ, ਪਲੇਅਰ ਫਿਰ ਵੀ ਖੇਡੇ ਨੇ, ਬਹੁਤ ਆਨੰਦ ਲਿਆ ਸਾਰੀ ਦੁਨੀਆ ਨੇ, ਪਬਲਿਕ ਨੇ ਤਾੜੀਆਂ ਮਾਰੀਆਂ ਨੇ, ਲੋਕ ਅੱਗੇ ਪਿੱਛੇ ਸਾਰੇ ਇਨਾਮ ਵੀ ਦੇ ਰਹੇ ਸੀ, ਹਜ਼ਾਰਾਂ ਲੱਖਾਂ ਰੁਪਈਆਂ ਦੇ ਹਿਸਾਬ ਨਾਲ ਰੇਡਾਂ ਤੇ ਲੱਗ ਰਹੇ ਸੀ ਪੈਸੇ।
ਜੀ।
ਤੇ ਤੁਸੀਂ ਉਦੋਂ ਕਿਵੇਂ ਦਾ ਲੱਗ ਰਿਹਾ? ਤੁਸੀਂ ਬਾਕੀ ਵੀ ਯੂਰਪ ਦੇ ਦੇਸ਼ਾਂ 'ਚ ਗਏ ਹੋ ਤੇ ਬਾਰਸਲੋਨਾ ਦੇ ਵਿੱਚ ਕਿਵੇਂ ਲੱਗਾ ਤੁਹਾਨੂੰ?
ਭਾਜੀ, ਬਹੁਤ ਹੀ ਵਧੀਆ ਪਿਆਰ ਦਿੱਤਾ ਪੰਜਾਬੀ ਕਮਿਊਨਿਟੀ ਨੇ।
ਜੀ।
ਵੱਡੇ ਲੈਵਲ ਤੇ ਪੰਜਾਬੀ ਕਮਿਊਨਿਟੀ ਉੱਥੇ ਇਕੱਠੀ ਹੋਈ ਸੀ ਤੇ ਖਿਡਾਰੀਆਂ ਨੂੰ ਵੀ ਬਹੁਤ ਹੌਸਲਾ ਅਫਜ਼ਾਈ ਦਿੱਤੀ।
ਜੀ।
ਕਿਸੇ ਨੇ ਪੈਸਾ ਦੇ ਕੇ, ਯੂਰੋ ਦੇ ਕੇ, ਕਿਸੇ ਨੇ ਵੈਸੇ ਉਤਸ਼ਾਹ ਦਿੱਤਾ ਤੇ ਬਹੁਤ ਚੰਗਾ ਲੱਗਿਆ, ਕਿਉਂਕਿ ਪੰਜਾਬੀ ਕਮਿਊਨਿਟੀ ਜਿੱਥੇ ਵੀ ਵੱਸਦੀ ਹੈ ਤੇ ਪੰਜਾਬੀਆਂ ਦੀ ਜਿਹੜੀ ਇੱਕ kabaddi ਆ, ਇਹ ਮਹਿਬੂਬ ਖੇਡ ਆ, ਜਿੰਦ ਜਾਨ ਖੇਡ ਆ।
ਜੀ। ਜੀ। ਮਹਿਬੂਬ ਯਾ
ਪੰਜਾਬੀ ਉਹਨੂੰ ਪਿਆਰ ਕਰਦੇ ਆ ਤੇ ਇਸੇ ਲਈ ਵਿਦੇਸ਼ਾਂ ਦੇ ਵਿੱਚ ਆਪਣੀ ਕਮਾਈ ਦੇ ਵਿੱਚੋਂ ਜਿਹੜਾ ਇੰਨਾ ਪੈਸਾ ਖਰਚਦੇ ਆ, india ਤੋਂ ਪਲੇਅਰ ਬੁਲਾਉਂਦੇ ਆ, ਇੱਥੇ ਖਿਲਾਉਂਦੇ। ਅਸੀਂ ਤਾਂ ਇਹਨਾਂ ਦਾ ਦੇਣ ਹੀ ਨਹੀਂ ਦੇ ਦੇ ਸਕਦੇ, ਕਿਉਂਕਿ ਬਹੁਤ ਵੱਡੇ ਲੈਵਲ ਤੇ ਟੀਮਾਂ ਦਾ ਜਿਹੜਾ ਬਜਟ ਆ ਬਹੁਤ ਵੱਡਾ, ਵੱਡੇ ਲੈਵਲ ਤੇ ਟੀਮਾਂ ਬਣਦੀਆਂ।
ਜੀ। ਜੀ।
ਤੇ ਇਹ ਟੀਮ ਜਿਹੜੀ ਬਾਰਸਲੋਨਾ ਦੇ ਕੱਪ ਦੀ ਬੈਸਟ ਬਣੀ ਇਹ ਟੀਮ, ਮੈਂ ਟੀਮ ਨੂੰ ਵੀ ਵਧਾਈ ਦਿੰਦਾ, ਭਾਗਾਂ ਵਾਲੇ ਖਿਡਾਰੀ ਆ ਜਿਹੜੇ ਕੱਲ੍ਹ ਬੈਸਟ ਨਿਕਲੇ ਤੇ ਕੱਪ ਜਿੱਤਿਆ।
ਜੀ।
ਤੇ ਮੁਬਾਰਕਬਾਦ ਦਿੰਦਾ ਮੈਂ ਦਵਿੰਦਰ ਘਲੂਟੀ ਜੀ ਨੂੰ ਤੇ ਨਾਲ ਸਾਡੇ ਸੁਖਵਿੰਦਰ ਭਾਜੀ ਜੀ।
ਹੂੰ।
ਅਗਲਾ ਮੇਲਾ ਜਿਹੜਾ ਅਲੋਤ ਵਿੱਚ ਹੋਣਾ ਕਿ ਆ ਗਏ ਆ ਟੌਪ ਖਿਡਾਰੀ, ਕੰਮ ਆ ਪੂਰਾ ਲੋਟ। ਅਗਲਾ ਇਹ ਮੇਲਾ ਮਿੱਤਰੋ ਸੁਖਵਿੰਦਰ ਦੇ ਪਿੰਡ ਅਲੋਤ, ਅਗਲਾ ਇਹ ਮੇਲਾ ਮਿੱਤਰੋ ਸੁਖਵਿੰਦਰ ਦੇ ਪਿੰਡ ਅਲੋਟ।
ਲਓ ਜੀ ਸੁਖਵਿੰਦਰ ਜੀ, ਤੁਹਾਡਾ ਵੀ ਨਾਂ ਜਿਹੜਾ ਆ ਰਿਹਾ ਵਾ ਅੱਗੇ, ਤੇ ਕਿੱਦਾਂ ਦੀ ਤਿਆਰੀ ਚੱਲ ਰਹੀ ਆ?
ਦੇਖੋ ਜੀ, ਚਲੋ ਇਹ ਆਪਣੇ ਅਹ, ਮਿੱਤਰਾਂ ਦੇ ਗਾਹਾਂ ਪਲੇ ਆਹ ਪਲੇਅਰ ਆ ਨਾ, ਆਪਣੇ ਕੋਲ ਆਏ ਆ, ਮਹਿਮਾਨਾਂ ਵਾਂਗੂ ਆਪਾਂ ਰੱਖਿਆ ਆ ਤੇ ਪੂਰੀ ਤਿਆਰੀ ਆ।
ਦੋਸਤ ਆ। ਜੀ। ਜੀ।
ਮਤਲਬ ਕਿ ਆਪਾਂ ਤਾਂ ਹੁਣ ਪਿਛਲੇ ਟੂਰਨਾਮੈਂਟ ਤੇ ਇਹਨਾਂ ਨੂੰ ਜਾਣਿਆ ਮੁੰਡਿਆਂ ਨੂੰ, ਬਹੁਤ ਵਧੀਆ ਲੱਗਾ।
ਜੀ ਜੀ।
ਹੁਣ ਤਾਂ ਦੋਸਤਾਂ ਮਿੱਤਰਾਂ ਵਾਂਗੂ ਆ ਤੇ ਆਪਾਂ ਇਹਨਾਂ ਦਾ ਪੂਰਾ ਖਿਆਲ ਰੱਖ ਰਹੇ ਆ ਤੇ ਇਹਨਾਂ ਨੂੰ ਹੌਸਲਾ ਦੇ ਰਹੇ ਆ ਵੀ ਸਾਡੇ ਪਿੰਡ ਮੈਚ ਆ ਤੇ ਕੱਪ ਵੀ ਚੱਕਣਾ ਹੈ।
ਜੀ। ਹਾਂ। ਤੁਸੀਂ ਵੀ ਪਹਿਲਾਂ kabaddi ਦੇ ਪਲੇਅਰ ਰਹਿ ਚੁੱਕੇ ਹੋ।
ਹਾਂਜੀ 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 ਉਹ ਤਾਂ ਹੁਣ ਕਾਫੀ ਟਾਈਮ ਹੋ ਗਿਆ ਵੀ ਚਲੋ ਉਸ ਟਾਈਮ ਦੇ ਵਿੱਚ ਮਾੜੇ ਮੋਟੇ ਬ- ਬੁੱਤੇ ਲਈ ਸੀਗੇ।
ਨਹੀਂ, ਮਾੜਾ ਮੋਟਾ ਨੀ, ਚੰਗਾ ਖੇਡਦੇ ਰਹੇ ਹੋ।
ਉਹਨੇ ਚਲੋ ਉਦੋਂ ਸਾਡੇ ਇਦਾਂ ਸੀ ਕਿ ਉਸ ਟਾਈਮ ਦੇ ਵਿੱਚ ਪੁੱਛਗਿੱਛ ਹੀ ਨਹੀਂ ਸੀ kabaddi ਦੀ, ਉਹ ਇੱਕ ਸ਼ੌਂਕ ਹੀ ਸ਼ੌਂਕ ਹੁੰਦਾ ਸੀ, ਹੋਰ ਕੋਈ ਸੀਗਾ ਨਾ ਕੋਈ ਚੈਨਲ ਸੀਗੇ ਤੇ ਨਾ ਮ- ਮਤਲਬ ਪ੍ਰਮੋਟਰ ਹੀ ਸੀਗੇ, ਹਨਾ, ਤੇ ਉਹ ਤਾਂ ਆਪਣਾ ਆਪਣਾ ਸ਼ੌਂਕ ਹੀ ਸੀਗਾ, ਉਹ ਪੂਰਾ ਕੀਤਾ ਬਸ।
ਅੱਛਾ। ਜੀ। ਜੀ। ਬਿਲਕੁਲ, ਬਹੁਤ ਵਧੀਆ ਸੁਖਵਿੰਦਰ ਭਾਜੀ, ਤੁਸੀਂ ਇਹਨਾਂ ਦੇ ਸੇਵਾ ਪਾਣੀ ਵਿੱਚ ਵੀ ਜੁਟੇ ਹੋਏ ਹੋ।
ਹਾਂਜੀ ਹਾਂਜੀ ਹਾਂਜੀ।
ਦੇਖ ਰਹੇ ਆ ਕਿ ਇਹਨਾਂ ਮੁੰਡਿਆਂ ਨੂੰ ਲੈ ਕੇ ਤੁਸੀਂ ਸੋਹਣੇ ਸੋਹਣੇ ਸ਼ਹਿਰ ਘੁਮਾ ਰਹੇ ਹੋ ਤੇ ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ। ਕਿਵੇਂ ਦੇ ਮੈਚ ਰਹੇ ਨੇ ਕੱਲ, ਕਿਵੇਂ ਦਾ ਰਿਹਾ ਆ, ਕਿੱਦਾਂ ਦਾ, ਕਿਵੇਂ ਕੀ ਪਰੇਸ਼ਾਨੀਆਂ ਆਈਆਂ ਨੇ ਕੱਲ ਮੈਚ ਖੇਡਣ ਲੱਗੇ ਤੁਹਾਨੂੰ?
परेशानियां तो कुछ नहीं थी भाई, बस थोड़ा धूप करके ही, गर्मी करके ही थोड़ी दिक्कत थी ਪਲੇਅਰਾਂ ਨੂੰ भाई, ज़्यादा गर्मी थी तो थोड़ा, और तो बाकी सब कुछ ठीक था।
ਜੀ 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 ਜੀ।
बढ़िया मैच लगा।
ਹਰਿਆਣੇ ਤੇ ਪੰਜਾਬ ਦੇ ਮੈਚ ਗਰਾਊਂਡਾਂ ਖੇਡਣੇ ਸੌਖੇ ਆ ਕਿ ਇੱਥੇ ਆ ਕੇ ਖੇਡਣੇ ਸੌਖੇ?
ਬਈ ਹਰਿਆਣਾ ਤੇ ਪੰਜਾਬ ਖੇਡਣੇ ਬੜੇ ਸੌਖੇ, ਇੱਥੇ ਬੜਾ ਔਖਾ ਹੁੰਦਾ ਖੇਡਣਾ, ਘਾਸ ਦੇ ਗਰਾਊਂਡ ਹੁੰਦੇ ਆ।
ਹਾਂ।
ਤੇ ਥੋੜਾ ਪੈਰ ਵੀ ਸਲਿੱਪ ਕਰਦਾ ਹੈਗਾ।
ਹਾਂ।
ਤੇ ਥੋੜਾ ਊਂ ਵੀ ਔਖਾ ਹੁੰਦਾ ਬਈ ਬੜਾ।
ਚਲੋ, ਸਭ ਤੋਂ ਪਹਿਲਾਂ ਤਾਂ ਵਧਾਈ ਆ ਤੁਹਾਨੂੰ, ਤੁਸੀਂ ਬੈਸਟ ਰਹੇ ਆ।
Thank you ਬਈ।
ਤੁਹਾਡੇ ਮਾਂ ਪਿਓ ਨੂੰ ਵਧਾਈ ਆ। ਕਿਹੜਾ ਪਿੰਡ ਹੈ ਆਪਣਾ?
ਬਈ ਆਪਣਾ ਕਿਉੜਕ ਪਿੰਡ ਹੈਗਾ।
ਕਿੱਥੇ ਪੈਂਦਾ?
ਕੈਥਲ।
ਕੈਥਲ।
ਹਰਿਆਣਾ ਤੇ, ਹਾਂ ਬਈ।
ਹਰਿਆਣੇ ਤੋਂ।
ਹਾਂ ਬਈ।
ਤੇ ਪਿੰਡ ਨਗਰ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦਾ?
ਬਈ ਪਿੰਡ ਨਗਰ ਵਾਸੀਆਂ ਨੂੰ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ ਆਪਾਂ।
ਕਿ ਵਧਾਈ ਨਹੀਂ ਦੇਣੀ ਕਿ ਤੁਹਾਡੇ ਮੁੰਡੇ ਨੇ ਕੱਪ ਜਿੱਤ ਲਿਆ ਵਾ?
ਹਾਂ ਵਧਾਈ ਹੈਗੀ ਬਈ, ਸਭ ਨੂੰ ਪਤਾ ਹੈਗਾ, ਦੇਖਦੇ ਵੀ ਹਾਂ, ਪਿਆਰ ਵੀ ਕਰਦੇ ਹਾਂ, ਸਾਰੀ ਚੀਜ਼ਾਂ ਹੀ ਬਈ।
ਕਿ ਤਾਂ ਇਹ ਨੇ ਉਹ ਅਸਲ ਹੀਰੋ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਆ ਤੁਸੀਂ ਇਹਨਾਂ ਦੇ ਨਾਲ ਫੋਟੋ ਕਰਾਉਣ ਨੂੰ ਵੀ ਤਰਸੋ, ਇਹਨਾਂ ਦੇ ਨਾਲ ਖੜਨ ਨੂੰ ਵੀ ਤਰਸੋ। ਸ਼ਾਇਦ ਮੈਂ ਅਗਲੀ ਵਾਰੀ ਮੈਨੂੰ ਸਮਾਂ ਹੀ ਨਾ ਦੇਣ ਇੰਟਰਵਿਊ ਵਾਸਤੇ, ਤੇ ਇਸ ਲਈ ਅਸੀਂ ਇਹਨਾਂ ਦੀ ਪਹਿਲਾਂ ਪਹਿਲਾਂ ਇੰਟਰਵਿਊ ਕਰਕੇ ਨੱਪ ਲੈਣ ਲੱਗੇ ਆ। ਤੇ ਬਾਕੀ ਇਸੇ ਤਰ੍ਹਾਂ ਹੀ ਗਰਾਊਂਡਾਂ ਦੀ ਸ਼ਾਨ ਬਣਦੇ ਨੇ ਖਿਡਾਰੀ, ਇਸੇ ਤਰ੍ਹਾਂ ਹੀ ਸਟਾਰਟਿੰਗ ਹੁੰਦੀ ਆ ਜਦੋਂ ਸਾਰੇ ਮਾਣ ਬਖਸ਼ਦੇ ਰਹਿੰਦੇ ਆ। ਤੇ ਆਪਣੇ ਬਾਈ ਰਹੇ ਨੇ ਬੈਸਟ
ਸਟਾਪਰ ਖੁਸ਼ੀ।
ਬੈਸਟ ਸਟਾਪਰ। ਕੀ ਮਿਲਿਆ ਬੈਸਟ ਸਟਾਪਰ ਨੂੰ ਐਤਕੀ?
ਬੈਸਟਾਂ ਨੂੰ ਜੀ ਕੈਂਠੇ ਦੀ ਸੋਨੇ ਦੀ।
ਸੋਨੇ ਦੇ ਕੈਂਠੇ ਮਿਲੇ ਆ।
ਹਾਂਜੀ।
ਖੁਰਾਕ ਖਾਧੀ ਦਾ ਮਜ਼ਾ ਆ ਗਿਆ?
ਹਾਂਜੀ ਹਾਂਜੀ, ਖੁਰਾਕ ਖਾਧੀ ਦਾ ਮਜ਼ਾ।
ਖੁਰਾਕ ਕਿਹੜੀ ਕਿਹੜੀ ਉਹ ਖੁਰਾਕ ਕਰਦੇ ਆ ਤੇ ਘਰ ਦੇ ਘਰੇਲੂ ਕੰਮਾਂ ਵਿੱਚ ਵੀ ਸਾਥ ਦਿੰਦੇ ਹੋ ਕਿ ਜਿਮ ਜੁੰਮ ਹੀ ਇਕੱਲਾ ਜਾਂਦੇ ਹੋ?
ਨਹੀਂ ਜੀ, ਮੈਂ ਘਰ ਦੇ ਘਰੇਲੂ ਕੰਮ ਵੀ ਆਪਾਂ ਖੇਤੀ ਕਰਦੇ ਹਾਂ ਜੀ, ਪੰਜ ਸਾਢੇ ਪੰਜ ਕਿੱਲਿਆਂ ਦੀ, ਡੈਡੀ ਨਾਲ ਹੱਥ ਵਟਾਉਣੇ ਆ ਜੀ।
ਜੀ। ਹਾਂ।
ਤੇ ਖੁਰਾਕ ਜੀ ਆਪਾਂ ਜਿਵੇਂ ਆਪਣੀ ਦੇਸੀ ਘਿਓ ਦੀ ਚੀਰੂ ਹੋ ਗਈ ਜੀ ਮਿੱਠੀ, ਆਪਣਾ ਰਗੜਾ ਹੋ ਗਿਆ ਜੀ, ਤੇ ਸੇਵੀਆਂ ਹੋ ਗਈਆਂ ਜੀ ਘਰ ਦੀਆਂ ਜੀ, ਤਾਜ਼ੀਆਂ ਜੀ।
ਜੀ। ਜੀ। ਜੀ ਜੀ।
ਹਾਂਜੀ, ਬਸ ਇਹੀ ਕੁਛ ਖਾਂਦੇ ਹਾਂ ਜੀ, ਘਿਓ ਦੁੱਧ ਜੀ।
ਘਿਓ ਦੁੱਧ।
ਹਾਂਜੀ।
ਜੀ। ਹੋਰ ਕੀ ਕਹਿਣਾ ਚਾਹੁੰਦੇ? ਕਿਹੜਾ ਕਿਹੜਾ ਪਿੰਡ ਹੈ ਆਪਣਾ?
ਆਪਣਾ ਜੀ ਬੱਛੂਆਣਾ ਜੀ, ਮਾਨਸਾ ਜ਼ਿਲ੍ਹਾ ਜੀ।
ਮਾਨਸਾ ਜ਼ਿਲ੍ਹਾ।
ਹਾਂਜੀ।
ਠੀਕ ਹੈ, ਤੇ ਆਪਣੇ ਨਗਰ ਨਿਵਾਸੀਆਂ ਨੂੰ ਕੋਈ ਮੈਸੇਜ ਦੇਣਾ?
ਮੈਂ ਦਿਲੋਂ ਧੰਨਵਾਦ ਕਰਦਾ ਜੀ ਸਾਰਿਆਂ ਦਾ ਜੀ, ਜਿਨ੍ਹਾਂ ਨੇ ਆਪਣੇ ਬੈਸਟ ਹੋਣ ਤੇ ਜੀ ਆਪਣੇ ਘਰਦਿਆਂ ਨੂੰ ਵਧਾਈਆਂ ਦਿੱਤੀਆਂ ਤੇ ਆਪਾਂ ਨੂੰ ਵਧਾਈਆਂ ਦਿੱਤੀਆਂ ਜੀ ਸਾਰਿਆਂ ਨੇ ਜੀ।
ਹਾਂ ਜੀ।
ਹਾਂ, ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਜੀ ਸਾਰੇ ਪਿੰਡ ਵਾਲਿਆਂ ਦਾ ਜੀ।
ਜੀ, ਆਪਣੇ ਟੀਮ ਦਾ ਕੈਪਟਨ ਕੌਣ ਹੈ ਇਸ ਟੀਮ ਦਾ?
ਕੈਪਟਨ ਜੀ ਗੁਰਦੀਪ।
ਗੁਰਦੀਪ ਲੁਧਿਆਣੇ ਵਾਲੇ ਵੀਰ ਆ। ਕਿੱਦਾਂ ਬਾਈ, ਕਿਵੇਂ ਲੱਗਾ ਤੁਹਾਨੂੰ ਸਾਰੀ ਟੀਮ ਨੂੰ ਖਿਡਾ ਕੇ ਕੱਲ?
ਵਧੀਆ ਲੱਗੀ, ਸਾਰਿਆਂ ਨੇ ਜ਼ੋਰ ਮਾਰਿਆ ਦਿਲੋਂ ਤੇ ਟੀਮ ਆਪਣੀ ਵਿਨਰ ਮਿਲੀ ਤੇ ਆਪਣੇ ਦੋ ਪਲੇਅਰ ਬੈਸਟ ਵੀ ਨਿਕਲੇ ਤੇ ਟੀਮ ਫਸਟ ਵੀ ਆਈ।
ਹਾਂ। ਜੀ। ਹਾਂਜੀ। ਜੀ ਜੀ।
ਵਧੀਆ ਖੁਸ਼ੀ ਮਿਲੀ। ਹਾਂਜੀ, ਟੀਮ ਨੇ ਜ਼ੋਰ ਮਾਰਿਆ ਦਿਲੋਂ ਸਾਰੇ ਨੇ।
ਬਾਕੀ ਜਿਹੜੇ ਪ੍ਰਮੋਟਰਾਂ ਨੇ ਤੁਹਾਨੂੰ ਇੱਥੇ ਸੱਦਿਆ ਆ, ਸਪੇਨ ਵਿੱਚ ਸੱਦਿਆ ਜਾਂ ਯੂਰਪ ਵਿੱਚ ਸੱਦਿਆ, ਕਿਵੇਂ ਤੁਹਾਨੂੰ ਪੂਰੀ ਸੇਵਾ ਪਾਣੀ ਹੋ ਰਿਹਾ?
ਹਾਂਜੀ, ਧੰਨਵਾਦ ਜੀ ਸਭ ਤੋਂ ਪਹਿਲਾਂ ਜੀ ਦਵਿੰਦਰ ਸਿੰਘ ਘਲੋਟੀ ਦਾ, ਸ਼ੀਰਾ ਬਾਈ ਜਰਗੜੀ ਤੋਂ ਜੀ, ਭਿੰਦਾ ਖੱਟੜੇ ਤੋਂ ਵੀਰ ਤੇ ਆਪਣੇ ਸੁਖਵਿੰਦਰ ਸਿੰਘ ਜੀ ਲੋਟ ਤੋਂ।
ਹਾਂ ਹਾਂ। ਜੀ। ਜੀ।
ਬਸ ਵਧੀਆ ਸਾਡੀ ਸੇਵਾ ਮਾਣ ਕਰਦੇ ਨੇ ਜੀ ਤੇ ਵਧੀਆ ਧਿਆਨ ਰੱਖਦੇ ਨੇ, ਘੁਮਾਉਂਦੇ ਨੇ ਸਾਰੇ।
ਜੀ ਜੀ। ਸਹੀ।
ਹਾਂਜੀ, ਯੂਰਪ 'ਚ ਜੀ।
ਤੇ ਇਹ ਤੋਂ ਬਾਅਦ ਵਿੱਚ ਖੁਰਾਕ ਖਰੂਕ ਮੁੰਡਿਆਂ ਨੂੰ ਦੇ ਰਹੇ ਆ ਕਿ ਨਹੀਂ?
ਹਾਂਜੀ ਹਾਂਜੀ, ਖੁਰਾਕ ਵੱਲੋਂ ਕੋਈ ਕਮੀ ਨਹੀਂ ਜੀ।
ਲਓ ਜੀ, ਇਹ ਗੱਲ ਮੈਂ ਤਾਂ ਕਹੀ ਆ ਕਿ ਮੁੰਡੇ ਸਾਰੇ ਵੀਰ ਭਰਾ ਆ ਜਿੰਨੇ ਵੀ, ਆਪਣੀ ਸਿਹਤ ਬੜੀ ਫਿੱਟ ਰੱਖੀ ਆ, ਬੜੀ ਖੁਸ਼ੀ ਹੁੰਦੀ ਆ ਦੇਖ ਕੇ। ਜਿੱਥੇ ਅੱਜ ਕੱਲ ਪੰਜਾਬ ਦੇ ਵਿੱਚ ਗੱਲ ਕਰੀ ਜਾਂਦੇ ਆ ਜੀ ਨਸ਼ਿਆਂ ਤੇ ਲੱਗ ਗਏ, ਟੀਕੇ ਲਾਉਣ ਲੱਗ ਗਏ, ਆਹ ਹੋ ਗਿਆ, ਉਹ ਹੋ ਗਿਆ, ਮਰ ਗਏ, ਲੁੱਟ ਗਏ, ਇਹਨਾਂ ਮੁੰਡਿਆਂ ਵੱਲ ਧਿਆਨ ਦੇਖ ਕੇ ਤੁਸੀਂ ਵੀ ਜਿਹੜੇ ਨਸ਼ੇ ਟੀਕੇ ਲਾਉਂਦੇ ਆ, ਤੁਸੀਂ ਵੀ ਦੇਖ ਲਓ ਕਿ ਇਦਾਂ ਦੀਆਂ ਛਾਤੀਆਂ ਬਣਾਉਣੀਆਂ ਤੇ ਮਿਹਨਤ ਕਰਨੀ ਪੈਣੀ ਗਰਾਊਂਡਾਂ 'ਚ। ਕਿਉਂ, ਕਿੱਦਾਂ ਕਰਨੀ ਪੈਣੀ ਕਿ ਨਹੀਂ?
ਹਾਂਜੀ ਹਾਂਜੀ, ਮਿਹਨਤ ਦਾ ਹੀ ਮੁੱਲ ਆ ਜੀ, ਮਿਹਨਤ ਕਰਕੇ ਇੱਥੇ ਆਏ ਆ ਜੀ।
ਇਹ ਤੁਹਾਡੀ ਗੱਲ ਤੇ ਮੈਂ ਕੁਝ ਲਿਖਿਆ, ਮੈਂ ਤੁਹਾਨੂੰ ਬੋਲ ਕੇ ਦੱਸਦਾ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਤੇ ਭਗਤ ਸਿੰਘ ਸਰਾਭੇ ਦੀ, ਇਹਨਾਂ ਸਭ ਕੁਰਬਾਨੀ ਕੀਤੀ ਆ, ਗੱਲ ਚੱਲਦੀ ਨਾਨਕ ਬਾਬੇ ਦੀ।
ਹਾਂ, ਆ ਜਾਓ, ਆ ਜਾਓ, ਬੋਲ ਕੇ ਤੁਸੀਂ ਦੱਸੋ। ਹਾਂਜੀ ਜੀ ਜੀ।
ਇੱਥੇ ਸੀਸ ਤਲੀ ਤੇ ਧਰ ਲੈਂਦੇ ਕਿਸ਼ਨਪੁਰੇ ਵਾਲਿਆ, ਅਣਖ ਲਈ ਹੀ ਜਿਉਂਦੇ ਆ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਸ਼ੇਰਾਂ ਬੱਬਰ ਸ਼ੇਰਾਂ ਦੀ ਧਰਤੀ, ਯੋਧਿਆਂ ਦੀ ਧਰਤੀ ਪੰਜਾਬ ਆ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬਹੁਤ ਵਧੀਆ ਸੋਹਣਾ ਲੱਗਾ ਭਾਜੀ, ਤੁਹਾਨੂੰ ਬੜੀ ਗੱਲ ਆਉਂਦੀ ਆ। ਇਹ ਗੱਲਾਂ, ਇਹ ਮਿੱਠੀਆਂ ਮਿੱਠੀਆਂ ਸੋਹਣੀਆਂ ਸੋਹਣੀਆਂ ਗੱਲਾਂ ਗਰਾਊਂਡ ਦੇ ਵਿੱਚ ਜਦੋਂ ਤੁਸੀਂ ਬੋਲਦੇ ਹੋ ਤੇ ਜਿਹੜੇ ਪ੍ਰਮੋਟਰ ਵੀ ਪੱਬਾਂ ਤੋਂ ਚੱਕੇ ਜਾਂਦੇ ਤਾਂ ਨੂੰ, ਜਿੱਥੇ ਵੀਹ ਦਾ ਨੋਟ ਨਿਕਲਣਾ ਉੱਥੇ ਫਿਰ ਸੌ ਦਾ ਨਿਕਲਦਾ ਬਾਹਰ, ਕਿਉਂਕਿ ਇੱਕ ਕਮੈਂਟਰ ਤੇ ਡਿਪੈਂਡ ਹੁੰਦਾ ਬਹੁਤ।
ਜੀ। <laughs> ਹਾਂਜੀ
ਖਿਡਾਰੀ ਨੂੰ ਉਤਸ਼ਾਹ ਕਰਨਾ, ਪਬਲਿਕ ਨੂੰ ਉਤਸ਼ਾਹ ਕਰਨਾ, ਲੋਕਾਂ ਨੂੰ ਉਤਸ਼ਾਹ ਕਰਨਾ, ਕਮੈਂਟੇਟਰ ਦੇ ਹੱਥ ਵਿੱਚ ਇਕੱਲਾ ਮੈਕ ਨਹੀਂ ਹੁੰਦਾ, ਉਦੋਂ ਜ਼ਿੰਮੇਵਾਰੀ ਹੁੰਦੀ ਆ ਪੂਰੇ ਗਰਾਊਂਡ ਦੀ, ਗਰਾਊਂਡ ਨੂੰ ਕਿਵੇਂ ਬੰਨ ਕੇ ਰੱਖਣਾ। ਇੰਝ ਹੀ ਆ ਕਿ ਨਹੀਂ?
ਹਾਂਜੀ, ਕਮੈਂਟੇਟਰ ਦੀ ਇੱਕ ਬਹੁਤ ਵੱਡੀ ਭੂਮਿਕਾ ਹੁੰਦੀ ਜੀ kabaddi ਦੇ ਵਿੱਚ।
ਜੀ
ਹਰ ਇੱਕ ਪਲੇਅਰ ਨੂੰ ਉਤਸ਼ਾਹ ਦੇਣਾ, ਉਹਨੂੰ ਸ਼ਾਬਾਸ਼ ਦੇਣੀ ਤੇ ਜੇ ਕੋਈ ਗੱਲ ਉਹਨੂੰ ਕਵਰ ਕਰਨਾ, ਕਮੈਂਟੇਟਰ ਦੀ ਬਹੁਤ ਵੱਡੀ ਭੂਮਿਕਾ ਜੀ।
ਜੀ ਜੀ
ਹੁਣ ਤੇ kabaddi ਜੇ ਕਮੈਂਟਰੀ ਨਾ ਹੋਵੇ ਤੇ ਵਧੀਆ ਹੀ ਨਹੀਂ ਲੱਗਦੀ।
ਜੀ।
ਹਾਂਜੀ, kabaddi ਕਮੈਂਟੇਟਰ ਦੀ ਬਹੁਤ ਵੱਡੀ ਭੂਮਿਕਾ ਹੁੰਦੀ kabaddi ਦੇ ਵਿੱਚ ਤੇ ਮੈਂ ਇਹ ਭਾਗਾਂ ਵਾਲਾ ਆਪਦੇ ਆਪ ਨੂੰ ਮੰਨਦਾ। ਪਹਿਲਾਂ ਮੈਂ ਨਿਊਜ਼ੀਲੈਂਡ ਵੀ ਜਾਇਆ, ਹੁਣ ਮੈਂ ਯੂਰਪ ਦੀ ਧਰਤੀ ਤੇ ਆਇਆ ਤੇ ਦੁਬਈ, ਬਹਿਰੀਨ, ਮਲੇਸ਼ੀਆ, ਇਹਨਾਂ ਸਾਰੀਆਂ ਕੰਟਰੀਆਂ ਦੇ ਵਿੱਚ ਮੈਂ ਬੋਲਿਆ ਤੇ ਫਸਟ ਮੈਂ ਇੱਥੇ ਹੁਣ ਯੂਰਪ ਆਇਆ।
ਕਿਆ ਬਾਤ ਹੈ, ਕਿਆ ਬਾਤ ਹੈ, ਸੋਹਣਾ ਲੱਗਾ ਤੁਹਾਡੇ ਨਾਲ। ਭਲਵਾਨ ਜੀ, ਕੀ ਹਾਲ ਚਾਲ ਹੈ? ਕਿਹੜੇ ਪਿੰਡ ਤੋਂ ਆਪਾਂ?
ਮੋਹਾਲੀ ਪਿੰਡ ਹੈ ਜੀ, ਮਲੇਰਕੋਟਲਾ ਜ਼ਿਲ੍ਹਾ।
ਮਰੇਲ ਕੋਟਲਾ ਜ਼ਿਲ੍ਹਾ।
ਮੋਹਾਲੀ।
ਇਹ ਨਵਾਂ ਬਣਿਆ ਜੀ।
ਹਾਂਜੀ। ਤੇ ਬਾਈ ਜੀ ਬੜੀ ਸਿਹਤ ਆ ਤੁਹਾਡੀ, ਕੀ ਜਾਫੀ ਹੋ ਕਿ ਰੇਡਰ ਹੋ?
ਰੇਡਰ ਹਾਂ ਜੀ ਮੈਂ।
ਰੇਡਰ ਆ।
ਹਾਂਜੀ ਹਾਂਜੀ।
ਕਿਵੇਂ ਦੀ ਰਹੀ ਕੱਲ ਦੀ ਗੇਮ?
ਬਹੁਤ ਵਧੀਆ ਪ੍ਰਦਰਸ਼ਨ ਰਿਹਾ ਜੀ ਆਪਣਾ, ਸਾਰੇ ਪਲੇਅਰਾਂ ਦੇ ਇਸ ਨਾਲ ਦੇ ਸਾਥੀਆਂ ਦਾ ਵੀ ਬਹੁਤ ਵਧੀਆ ਪ੍ਰਦਰਸ਼ਨ ਰਿਹਾ ਜੀ, ਵਧੀਆ ਖੇਡੇ ਜੀ।
ਹਾਂ, ਵਧੀਆ ਖੇਡੇ, ਸਾਥ ਮਿਲਦਾ ਰਿਹਾ।
ਹਾਂਜੀ ਹਾਂਜੀ, ਸਾਥ ਮਿਲਦਾ ਰਿਹਾ ਜੀ ਸਾਰਿਆਂ ਦਾ ਬਹੁਤ।
ਜਿੱਦਾਂ ਭਾਜੀ, ਜਿੱਦਾਂ ਫੁੱਟਬਾਲ ਦੇ ਵਿੱਚ ਟੈਕਨੀਕ ਹੁੰਦੀ ਆ, ਫੁੱਟਬਾਲ ਦੇ ਵਿੱਚ ਟੈਕਨੀਕ ਹੁੰਦੀ ਆ, ਸਪੇਨ ਦੀ ਤੁਹਾਨੂੰ ਪਤਾ ਟੀਮ ਨੇ ਯੂਰਪ ਚੈਂਪੀਅਨਸ਼ਿਪ ਜਿੱਤਿਆ, ਲੀਗ ਜਿੱਤ ਲਈ ਆ ਇੰਗਲੈਂਡ ਨੂੰ ਹਰਾ ਕੇ। ਇਦਾਂ ਟੈਕਨੀਕ ਹੁੰਦੀ ਆ, ਪਾਸ ਦਿੰਦੇ ਆ ਇੱਕ ਦੂਜੇ ਨੂੰ ਇੱਧਰ ਉੱਧਰ ਇੱਧਰ ਉੱਧਰ। ਪਰ kabaddi ਦੇ ਵਿੱਚ ਵੀ ਕੁਝ ਇਹੋ ਜਿਹਾ ਹੁੰਦਾ ਆ ਕਿ ਟੈਕਨੀਕ ਨਾਲ ਖੇਡਦੇ ਆ?
kabaddi ਦੇ ਵਿੱਚ ਜੀ ਇੱਕ ਦੂਜੇ ਦੀ ਪਲੇਅਰਾਂ ਦੇ ਵਿੱਚ ਨਾ ਜ਼ਰੂਰੀ ਇੱਕ ਤਾਂ ਆਪਣਾ ਪਿਆਰ ਬਹੁਤ ਜ਼ਰੂਰੀ ਹੈ ਜੀ।
ਜੀ
ਜਿਵੇਂ ਮੰਨ ਲਓ ਆਪਾਂ ਜੇ ਤਿੰਨ ਰੇਡਰਾਂ ਤਾਂ ਤਿੰਨਾਂ ਦੇ ਵਿੱਚ ਪਿਆਰ ਹੋਣਾ ਬਹੁਤ ਜ਼ਰੂਰੀ ਆ।
ਜੀ
ਇੱਕ ਥੱਕਦਾ ਤਾਂ ਦੋ ਉਹਦਾ ਸਹਾਰਾ ਬਣਨ ਵੀ ਹਾਂ ਅਸੀਂ ਪਾਵਾਂਗੇ ਕੌਡੀ, ਤੂੰ ਖੜ੍ਹ।
ਜੀ।
ਜਾਫੀ ਨੇ ਜੀ, ਜਾਫੀਆਂ ਨੂੰ ਵੀ ਰੈਸਟ ਦੇਣ ਦੀ ਲੱਕਾ, ਜਿਹੜਾ ਜ਼ਿਆਦਾ ਜੱਫੇ ਲਾਉਂਦਾ ਉਹਨੂੰ ਰੈਸਟ ਕਰਾਓ, ਦੂਜੇ ਫੜੋ।
ਹੂੰ।
ਇਹ ਦੋਨਾਂ ਜਣਿਆਂ ਦੀ ਮੂਵਮੈਂਟ ਹੁੰਦੀ ਹੈ ਜੀ।
ਕਦੇ ਇਦਾਂ ਵੀ ਹੋਇਆ ਕਿਤੇ ਤੁਸੀਂ ਖੇਡਣ ਗਏ ਹੋ ਕਿ ਇਦਾਂ ਦਾ ਸਮਾਂ ਬਣ ਗਿਆ ਕਿ ਤੁਹਾਨੂੰ ਦੇਖਣਾ ਪਿਆ ਵੀ ਹੁਣ ਤੇ ਆਰ ਜਾਂ ਪਾਰ ਦੀ ਗੱਲ ਹੋ ਗਈ ਆ, ਹੁਣ ਤੇ ਸਾਨੂੰ ਬਸ ਮਿਹਨਤ ਇਕੱਲਿਆਂ ਨੂੰ ਲੱਗੇ ਜ਼ੋਰ ਮਾਰਨਾ ਪੈਣਾ, ਨਾਲ ਇੱਕ ਦੋ ਬੰਦੇ ਹੋਰ, ਕਿਉਂਕਿ ਕਈ ਵਾਰੀ ਫੱਟੜ ਵੀ ਹੋ ਜਾਂਦੇ, ਸੱਟਾਂ ਵੀ ਲੱਗ ਜਾਂਦੀਆਂ।
ਨਹੀਂ, ਕਈ ਵਾਰੀ ਜੀ india ਦੇ ਵਿੱਚ ਮੇਰੇ ਨਾਲ ਕਈ ਮੈਚਾਂ ਤੇ ਹੋਇਆ ਇਹ ਸੀਨ, ਮੇਰੇ ਨਾਲ ਜ਼ਰੂਰ ਹੋਇਆ ਵੀ ਹਾਂ, ਜਿੱਥੇ ਮੈਨੂੰ ਆਪ ਨੂੰ ਇਕੱਲੇ ਨੂੰ ਰੇਡਾਂ ਪਾਉਣੀਆਂ ਪਈਆਂ ਨੇ ਬਹੁਤ ਜ਼ਿਆਦਾ ਜਿੱਤਣ ਦੇ ਲਈ ਵੀ ਵੀ ਹਾਂ ਮੈਂ ਟੀਮ ਨੂੰ ਆਪਣੀ ਨੂੰ ਗਾਹਾਂ ਲੈ ਕੇ ਜਾਵਾਂ।
ਜੀ। ਜੀ। ਜੀ ਵਾਹ ਜੀ ਵਾਹ।
ਹਾਂਜੀ, ਬਹੁਤ ਜਗ੍ਹਾ ਪਾਈਆਂ ਨੇ ਜੀ ਮੈਂ kabaddi.
ਵਾਹ ਜੀ ਵਾਹ, ਕਮਾਲ ਹੋ ਗਈ। ਹਾਂਜੀ ਭਾਜੀ, ਕਿਵੇਂ ਹੋ? ਕੀ ਰੇਡਰ ਕਿ ਸਟਾਪਰ?
बढ़िया भाई। स्टॉपर भाई।
ਕੀ ਬਾਤ ਹੈ, ਫਿਰ ਖਿੱਚੇ ਐਕਤੀ ਜੱਫੇ ਕਿ ਨਹੀਂ?
भाई खिंचे भाई जमा पूरा।
ਤਾਂ ਹੀ ਤਾਂ ਫਸਟ ਆਏ ਹੋ, ਜੇ ਕ- ਜੱਫੇ ਨਾ ਖਿੱਚਦੇ ਤੇ ਕਿੱਥੇ ਫਸਟ ਹੋਣਾ ਸੀ ਆਪਾਂ। ਕਿਹੜੇ ਪਿੰਡ ਤੋਂ ਆ?
नहीं भाई, एक अपना पिंड भाई गांव भैणी मीरपुर है, तहसील नारनौंद, जिला हिसार है भाई, हरियाणा तो भाई।
ਹਰਿਆਣੇ ਤੋਂ ਆ। ਲਓ ਵੀ ਹਰਿਆਣੇ ਵਾਲਿਓ, ਬਾਜੀ ਮਾਰ ਗਏ ਹੋ ਐਕਤੀ। ਐਕਤੀ ਟੀਮ ਵਿੱਚ ਹਰਿਆਣੇ ਦੇ ਵੱਧ ਪਲੇਅਰ ਲੱਗਦੇ ਆ, ਹੈਨਾ? ਪੰਜਾਬ ਤੋਂ, ਜਿੱਥੇ ਪੰਜਾਬ ਤੋਂ kabaddi ਕੱਲੀ ਪ- kabaddi ਪੰਜਾਬ 'ਚ ਨਹੀਂ, ਹੁਣ kabaddi india ਦੇ ਹਰ ਸਟੇਟ ਦੇ ਵਿੱਚ ਪਹੁੰਚੂਗੀ ਹੌਲੀ ਹੌਲੀ ਕਰਕੇ। ਇਹ ਜਿੱਦਾਂ ਜਿੱਦਾਂ ਵੱਧ ਫੁੱਲ ਰਹੇ ਆ, ਉਦਾਂ ਉਦਾਂ ਵਿਦੇਸ਼ਾਂ ਦੇ ਵਿੱਚੋਂ ਵੀ ਪਲੇਅਰ ਨਿਕਲ ਰਹੇ ਆ, ਤੇ ਜਿੱਦਾਂ ਵਿਦੇਸ਼ਾਂ ਦੇ ਵਿੱਚ ਸਾਡੇ ਕਮੈਂਟਰ ਲੱਗੇ ਹੋਏ ਨੇ ਜਾਂ ਸਾਡੇ ਅਹ, ਜਿਹੜੇ ਪ੍ਰਮੋਟਰ ਲੱਗੇ ਹੋਏ ਨੇ, ਪ੍ਰਮੋਟ ਕਰ ਰਹੇ ਨੇ। ਪਿਛਲੇ ਸਾਲ ਜਿਹੜੇ kabaddi ਪਲੇਅਰ ਖੇਡ ਕੇ ਇੱਥੇ ਗਏ ਨੇ, ਇਸ ਸਾਲ ਉਹ ਕੈਨੇਡਾ ਅਮਰੀਕਾ ਖੇਡ ਰਹੇ ਨੇ। ਇਸ ਸਾਲ ਤੁਸੀਂ ਇੱਥੇ ਖੇਡਣ ਆਏ ਹੋ, ਪ੍ਰਮਾਤਮਾ ਕਰੇ ਅਗਲੇ ਸਾਲ ਤੁਸੀਂ ਵੱਡੇ ਵੱਡੀਆਂ ਅਕੈਡਮੀਆਂ 'ਚ ਖੇਡੋ। ਤੇ kabaddi ਦੇ ਵਿੱਚ ਜਦੋਂ ਦੇ ਤੁਸੀਂ ਆਏ ਹੋ, kabaddi ਬਾਰੇ ਕੀ ਸੋਚਿਆ, ਤੁਹਾਡੇ ਵਿੱਚ ਕੀ ਅੰਦਰ ਕੀ ਚੱਲਦਾ ਵਾ kabaddi ਬਾਰੇ?
भाई kabaddi वारी यही चलता भाई, kabaddi को खेले इतने खेले भाई, अपने मन नाल खेली भाई।
ਹਾਂ।
किसी के नाल ना कभी गलत करेगा और ना कभी गलत सही था भाई।
ਜੀ।
जी बिल्कुल, पूरे मन ਦੇ ਨਾਲ खेले भाई। कल ਦੇ मैच में पूरे प्लेयर पूरा जोर लगाया, पूरी टीम की उससे जीते हैं भाई।
ਹੂੰ।
और सारे प्लेयर का बहुत बढ़िया प्रदर्शन था भाई।
ਨਗਰ ਵਾਲੇ, ਪਿੰਡ ਵਾਲੇ, ਜਿਹੜੇ ਹੋਰ ਭੈਣ ਭਰਾ ਆ, ਪ੍ਰਾਊਡ ਕਰਦੇ ਜਦੋਂ ਤੁਹਾਡੀਆਂ ਵੀਡੀਓ ਦੇਖਦੇ ਆ?
जी बिल्कुल भाई, पूरे गांव का पूरी सपोर्ट है भाई अपने को।
ਵਾਹ, ਕਮਾਲ ਹੋ ਗਈ।
जी।
ਲਓ ਜੀ, ਅਹ ਸਾਰਿਆਂ ਦਾ ਬੜਾ ਧੰਨਵਾਦ ਕਰਦੇ। ਕੁਝ ਕਹਿਣਾ ਭਾਜੀ ਲਾਸਟ ਦੇ ਵਿੱਚ ਕੋਈ?
ਨਾ ਬਸ ਬਸ।
ਕਹਿਣਾ ਜੀ ਸੁਖਵਿੰਦਰ ਭਾਜੀ ਦਾ ਜੀ, ਸਾਰੇ ਪਲੇਅਰ ਹੀ ਧੰਨਵਾਦ ਕਰਦੇ ਆ ਜੀ।
ਹਾਂਜੀ। ਆ- ਹਾਂ, ਤੁਸੀਂ ਬਹੁਤ ਜ਼ਿਆਦਾ ਤੁਸੀਂ ਨਹੀਂ ਬੋਲੇ ਨਾ।
ਹਾਂਜੀ ਬਈ।
ਹਾਂਜੀ ਭਾਜੀ, ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਹੜਾ ਪਿੰਡ ਹੈ ਆਪਣਾ?
ਮੇਰਾ ਘਲੋਟੀ ਹੈ ਜੀ।
ਘਲੋਟੀ ਪਿੰਡ ਆ ਜੀ ਇਹ। ਘਲੋਟੀ ਸਾਹਿਬ, ਵਾਹ, ਕਮਾਲ ਦੀ ਟੀਮ ਆ ਤੁਹਾਡੀ, ਆਨੰਦ ਆ ਗਿਆ। ਜਿਹਨੇ kabaddicup ਵੀ ਜਿੱਤ ਲਿਆ ਬਾਰਸਲੋਨਾ ਵਾਲਾ, ਫਸਟ ਸੈਕੰਡ ਰੇਡਰ ਤੇ ਜਾਫੀ ਵੀ ਬਣ ਗਏ ਨੇ, ਤੇ ਯੂਰਪ ਦੀ ਧਰਤੀ ਤੇ ਇਹਨਾਂ ਨੂੰ ਪਹਿਲੀ ਵਾਰੀ ਮੁੰਡਿਆਂ ਨੂੰ ਖਿਲਾ ਕੇ ਤੁਸੀਂ ਬਹੁਤ ਆਨੰਦ ਬੰਨ ਦਿੱਤਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਅਗਲੇ ਮੈਚ ਤੇ ਅਸੀਂ ਆਨੰਦ ਵੀਡੀਓ ਬਣਾ ਕੇ ਪਾਵਾਂਗੇ ਦੁਨੀਆ ਨੂੰ।
ਮੈਂ ਧੰਨਵਾਦ ਕਰਦਾ ਜੀ ਲਾਸਟ ਤੇ ਐਨ ਐਲ sports ਕਲੱਬ ਐਮਸਟਰਡਮ ਦਾ, ਬੱਬੂ ਭਾਜੀ ਹੁਣਾਂ ਦਾ, ਜਿਨ੍ਹਾਂ ਦੀ ਟੀਮ ਵੱਲੋਂ ਇਸ ਸੀਜ਼ਨ ਦੇ ਵਿੱਚ ਛੱਬੀ ਵੀਜ਼ੇ ਲੱਗੇ ਆ।
ਜੀ ਹੂੰ। ਜੀ
ਤੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ।
ਕੀ ਬਾਤ ਆ।
ਹਾਂਜੀ, ਐਨ ਐਲ sports ਕਲੱਬ ਐਫਸਾਡਮ ਦਾ ਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ? ਹਾਂਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ ਜੀ ਦਵਿੰਦਰ ਸਿੰਘ ਘਲੂਕੀ ਭਾਈ ਦਾ ਜੀ ਤੇ ਭਾਈ ਸੁਖਵਿੰਦਰ ਸਿੰਘ।
Thank you ਜੀ। ਜੀ ਨਗਰ ਵਾਲਿਆਂ ਨੇ ਦੇਖਣੀ ਵੀਡੀਓ, ਕੋਈ ਆਪਾਂ ਕੋਈ ਗੱਲਬਾਤ ਕਰ ਦਈਏ ਉਹਨਾਂ ਲਈ।
ਹਾਂਜੀ ਬਾਈ। ਹਾਂਜੀ ਬਾਈ, ਬਹੁਤ ਪਿਆਰ ਦਿੰਦੇ ਜੀ ਪਿੰਡ ਵਾਲੇ ਜੀ, ਵਿੱਚ ਥੋੜ੍ਹੇ ਹੁੰਦੇ ਆ ਜੀ ਵੀ ਨਹੀਂ ਵੀ ਉਹ ਕਰਦੇ।
ਪਰ ਕਿਹੜਾ ਉਹ ਪਿੰਡ ਦਾ ਬੰਦਾ ਜਿਹਦਾ ਨਾਂ ਲੈਣਾ ਐਤਕੀ ਅੱਜ ਵੀਡੀਓ ਦੇ ਵਿੱਚ, ਜਿਹਨੇ ਬਹੁਤ ਸਪੋਰਟ ਕੀਤੀ ਤੇਰੀ?
ਭਾਈ ਮਾਸਟਰ ਮਾਸਟਰ ਭੁਪਿੰਦਰ ਸਿੰਘ ਜੀ ਤੇ ਮਨੂ ਵੀਰੇ ਜੀ ਘਲੂਟੀ ਤੋਂ
ਹਾਂ, ਲਓ ਜੀ, ਮਾਸਟਰ ਸਾਹਿਬ ਤੁਹਾਡੇ ਸ਼ਾਗਿਰਦ ਨੇ ਤੁਹਾਡੀ ਤੁਹਾਡਾ ਨਾਂ ਲਿਆ ਵੀਡੀਓ ਦੇ ਵਿੱਚ, ਤੁਸੀਂ ਵੀਡੀਓ ਜ਼ਰੂਰ ਵਾਚ ਕਰਿਓ।
ਤੇ ਮੰਮੀ ਡੈਡੀ ਦਾ ਜੀ, ਜਿਨ੍ਹਾਂ ਨੇ ਬਹੁਤ ਸੱਟਾਂ ਲੱਗੀਆਂ ਭਾਈ, ਇੱਕ ਵਾਰ ਇੱਦਾਂ ਹੋ ਗਏ ਵੀ ਛੱਡ ਦਈਏ, ਪਰ ਡੈਡੀ ਨੇ ਬਹੁਤ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਤੂੰ ਖੇਡ, ਕੁਛ ਨਹੀਂ ਹੁੰਦਾ।
ਹੂੰ ਖੇਡ ਮਾਪੇ ਨੇ ਕਿਹਾ।
ਡੈਡੀ ਨੂੰ ਬੜਾ ਜ਼ਿਆਦਾ ਸ਼ੌਂਕ ਹੈ ਜੀ ਤੇ ਹੁਣ ਵੀ ਸਾਰਾ ਸਾਡੀ ਫੈਮਿਲੀ ਸਾਰੀ ਇਕੱਠੇ ਬਹਿ ਕੇ ਦੇਖਦੀ ਜੀ ਮੈਚ।
ਅੱਛਾ
ਹਾਂ ਜੀ, ਬਹੁਤ ਜ਼ਿਆਦਾ ਸੱਟਾਂ ਖਾ ਕੇ ਇੱਥੇ ਤੱਕ ਆਏ ਜੀ, ਪਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਜੀ ਨਾਲ ਸਹੀ ਹੈ ਜੀ।
ਜੀ।
ਬਾਬਾ ਮਿਹਰ ਕਰੀ ਐਵੇਂ ਜ਼ੋਰ ਮਾਰੇ।
ਕੁਛ ਕੀ ਕਹਿਣਾ ਸੀ ਬਾਬਾ ਜੀ?
ਅਸੀਂ ਤਾਂ ਜੀ ਭਾਜੀ ਸੁਖਵਿੰਦਰ ਭਾਜੀ ਦਾ ਜੀ ਧੰਨਵਾਦ ਕਰਦੇ ਹਾਂ ਜੀ, ਜੋ ਸਾਨੂੰ ਸੱਤੇ ਪਲੇਅਰਾਂ ਨੂੰ ਜੀ ਸਾਂਭ ਰਹੇ ਆ ਜੀ, ਟੋਟਲ ਖੁਰਾਕ ਪਾਣੀ ਦਾ ਜੀ ਸਾਰਾ ਕੁਝ ਦੇ ਰਹੇ ਆ ਜੀ।
ਜੀ। ਸਾਂਭ ਰਹੇ ਆ ਤੇ ਘੁਮਾ ਰਹੇ ਆ। ਜਲਦ ਅਸੀਂ ਕਰਾਂਗੇ ਇਹਨਾਂ ਦੇ ਨਾਲ ਇੰਟਰਵਿਊ, ਇਹਨਾਂ ਨੂੰ ਪੁੱਛਾਂਗੇ ਪਲੇਅਰਾਂ ਨੂੰ ਜੋ ਕਿ ਮਾਂ ਖੇਡ kabaddi ਨੂੰ ਪਿਆਰ ਕਰਦੇ ਨੇ, ਮੁੰਡੇ ਨੌਜਵਾਨ ਉਹ ਅੱਗੇ ਵੱਧ ਸਕਣ, ਉਹਨਾਂ ਨਾਲ ਉਹਨਾਂ ਲਈ ਵੀਡੀਓ ਕਰਾਂਗੇ, ਨਾਲ ਕਰਾਂਗੇ ਉਹਨਾਂ ਪਰਿਵਾਰਾਂ ਵਾਸਤੇ ਵੀਡੀਓ ਜੋ ਆਪਣੇ ਬੱਚੇ ਨੂੰ kabaddi ਦਾ ਖਿਡਾਰੀ ਬਣਾਉਣਾ ਚਾਹੁੰਦੇ ਆ, ਤੇ ਇਹਨਾਂ ਨਾਲ ਕਰਾਂਗੇ ਸਵਾਲ ਜਵਾਬ। ਤੇ ਛੇਤੀ ਅਸੀਂ ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਅੱਗੇ, ਤੇ ਨਾਲ ਉਹਦੇ ਵਿੱਚ ਦੱਸਾਂਗੇ ਕਿਹੜੀ ਕਿਹੜੀ ਖੁਰਾਕ ਖਾਣੀ ਪੈਂਦੀ ਆ, ਕਿੰਨੇ ਦੇਸੀ ਘਿਓ ਦੇ ਪੀਪੇ ਖਾਲੀ ਕਰਨੇ ਪੈਣੇ ਗਰਾਊਂਡ ਦੇ ਵਿੱਚ ਖੇਡਣ ਵਾਸਤੇ। ਤੇ ਜਲਦ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਮੈਂ ਤੁਹਾਡਾ AMRIK SINGH, ਕੈਮਰਾਮੈਨ ਸਾਹਿਲ ਸਿੰਘ ਦੇ ਨਾਲ ਨਾਲ ਰੋਸਾ ਸ਼ਹਿਰ।